ਹੋ ਜੇ ਕਿਰਪਾ ਹੋ ਜੇ ਹਾਂ ਸਿਰ ਤੇ ਉਸ ਰੱਬ ਦੀ ਬਈ, ਹੋ ਢਹਿਣ ਜਾਂਦੇ ਨੇ ਆਪੇ ਹਾਂ ਢਾਉਣ ਵਾਲੇ। ਹੋ ਰੱਖ ਸਬਰ, ਮਿਹਨਤ ਦਾ ਮੁੱਲ ਪੈਣ ਵਾਲਾ। ਹਾਂ ਬੰਟੀਆ, ਤੇਰੇ ਵੀ ਚੰਗੇ ਹਾਂ ਦਿਨ ਆਉਣ ਵਾਲੇ। ਹੋ ਟਾਈਮ ਸੀ ਉਹ ਮਾੜਾ ਜਦ ਉਹ ਵੀ ਛੱਡ ਤੁਰੀ ਸੀ। ਹੋ ਮੈਂ ਕਿਹਾ ਸੀ, ਹੋ ਮੈਂ ਕਿਹਾ ਸੀ ਦਿਨ ਆਉਣਗੇ, ਹੋ ਪਰ ਨਾ ਉਹ ਮੁੜੀ ਸੀ। ਹੋ ਅੱਜ ਕਈ ਕਾਰਾਂ ਉੱਤੇ ਮਰਦੀਆਂ ਨੇ, ਕਈ ਮਰਨ ਲੁੱਕ ਤੇ। ਹੋ ਅੱਜ ਕੁੜੀਆਂ ਲੈਨੂੰ ਲੱਭਦੀਆਂ ਨੇ ਹੋ ਬਾਈ ਫੇਸਬੁੱਕ ਤੇ। ਇਹ ਪਿਆਰ ਨਿਸ਼ਾਨੀ ਪੰਜਾਂ ਦੀ, ਗਲ ਪਾਹੀ ਗਾਨੀ ਪੰਜਾਂ ਦੀ। ਹੋ ਤੈਨੂੰ ਅੱਜ ਵੀ ਚਾਹੁੰਦਾ ਬੰਟੀ, ਨੀ ਕਿਸੇ ਹੋਰ ਤੇ ਨਹੀਂ ਡੁੱਲਿਆ। ਇੱਕ ਮੁੰਦਰਾਂ ਨੀ ਛੱਡੀਆਂ, ਇੱਕ ਉਹਨੂੰ ਨੀ ਭੁੱਲਿਆ। Thank you.
ਕਿਆ ਬਾਤ!
ਉਹ ਜੱਟਾਂ ਦਾ ਸੀ ਮੁੰਡਾ, ਲਾਲਿਆਂ ਦੀ ਕੁੜੀ ਸੀ। ਉਹ ਫੇਸਬੁੱਕ ਉੱਤੇ ਕਹਿੰਦੇ ਤਾਰ ਜੁੜੀ ਸੀ। ਉਹ ਮੁੰਡਾ ਦਸ ਪਾਸ, ਕੁੜੀ ਐਮਏ ਕਰਦੀ। ਹੋ ਪੇਂਡੂ ਜੱਟ ਦੀ ਗਰਾਰੀ ਦੇਖੋ ਸ਼ਹਿਰ ਅੜ ਗਈ। ਉਹ ਪਹਿਲਾਂ ਤਾਂ ਇਹ ਦੋਵੇਂ ਰਹੇ ਚੈਟ ਕਰਦੇ, ਹੌਲੀ ਹੌਲੀ ਫਿਰ ਚੱਕ ਦਿੱਤੇ ਪਰਦੇ। ਉਹ ਇੱਕ ਦਿਨ ਸੀਸੀਟੀ ਚ ਡੇਟ ਰੱਖ ਲਈ, ਹਾਂ ਮੁੰਡੇ ਨੇ ਵੀ ਘਰ ਤੋਂ ਸਫਾਰੀ ਚੱਕ ਲਈ। ਉਹ ਕੁੜੀ ਕਹਿੰਦੀ ਅਸੀਂ ਕਿਹੜਾ ਮਾੜੇ ਮਰਦੇ, ਹਾਂ ਨੌਕਰ ਨੂੰ ਕਹਿੰਦੀ ਨੈਣੋ ਸਾਫ਼ ਕਰਦੇ। ਉਹ ਕੁੜੀ ਨੇ ਤਾਂ ਜੀਨ ਨਾਲ ਟੋਪ ਪਾਇਆ ਸੀ, ਉਹ ਮੁੰਡੇ ਨੇ ਵੀ ਨਵਾਂ ਕੁੜਤਾ ਸਵਾਇਆ ਸੀ। ਉਹ ਕੁੜੀ ਨੇ ਤਾਂ ਜੀ ਉਹ ਕੁੜੀ ਦੇ ਤਾਂ ਹੱਥ ਆਈ ਫੋਨ ਚੱਕਿਆ, ਹਾਂ ਮੁੰਡੇ ਨੇ ਵੀ ਡੱਬ ਬੱਤੀ ਬੋਰ ਰੱਖਿਆ। ਉਹ ਯੰਕੀ ਜੇ ਉਹ ਯੰਕੀ ਜੇ ਬਣੇ ਇਹ ਦੋਵੇਂ ਘਰੋਂ ਚੱਲ ਪਏ। ਹੋ ਬਾਈ ਵੱਖਰੇ ਨਜ਼ਾਰੇ ਸੀਗੇ ਉਸ ਪਲ ਦੇ। ਹੋ ਜਾਂਦਿਆਂ ਨੂੰ ਪਾਨ ਸੀ ਪਾਣੀ ਵਾਰਤਾ, ਹਾਂ ਦਾਜ ਦੂਜ ਵਾਲਾ ਵਰਕਾ ਹੀ ਪਾੜਤਾ। ਉਹ ਕੁੜੀ ਨੇ ਤਾਂ ਸਹੁਰੇ ਘਰੇ ਮੋਹ ਪਾ ਲਿਆ, ਨਾ ਪਿੱਛੇ ਬਾਈ ਜੀ ਉਹਨੇ ਢਿੱਲੋਂ ਲਾ ਲਿਆ। ਇਹ ਕਿੱਸਾ ਇਹ ਕਿੱਸਾ ਇਹ ਇਹ ਕਿੱਸਾ ਤੁਹਾਨੂੰ ਐਵੇਂ ਤਾਂ ਦੱਸਿਆ, ਕਿਉਂਕਿ ਇਹਨਾਂ ਜਾਤਾਂ ਪਾਤਾਂ ਵਿੱਚ ਕੁਝ ਵੀ ਨਹੀਂ ਰੱਖਿਆ, ਜਾਤਾਂ ਪਾਤਾਂ ਵਿੱਚ ਕੁਝ ਵੀ ਨਹੀਂ ਰੱਖਿਆ।
ਵਾਹ, ਵਧੀਆ ਜੀ।